ਹੁਣੇ ਲਿਆ ਘੰਟਾ ਕੁ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਪਸ਼ੂ ਵਿਖਾਉਣੇ ਆ। ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ ਆ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਸੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕੀ ਗੱਲ ਨਾ ਕੇ ਪਾ ਦਿੰਦੇ ਜੀ ਹੁਣ ਵਿੱਚ?
ਨਹੀਂ ਨਾਗੇ ਨਹੀਂ ਹਰਪ੍ਰੀਤ ਪਾ ਦੇ ਮਾਲ ਤੇ ਆਪਣੇ ਕੋਲ ਰੋਜ਼ ਡੇਲੀ ਦਾ ਰੋਜ਼ ਹੀ ਆਉਂਦਾ, ਤਿੰਨ ਚਾਰ ਮੱਝਾਂ ਆਉਂਦੀਆਂ ਤੇ ਰੋਜ਼ ਦੀਆਂ ਵੇਚਦੀਆਂ ਜਾਂਦੀਆਂ।
ਅੱਛਾ,
ਰਵੀ, ਤੁਹਾਡੀ ਵੀਡੀਓ ਤੋਂ ਬੜਾ ਆਪਾਂ ਨੂੰ ਦੁਨੀਆ ਪਿਆਰ ਕਰਦੀ ਆ ਤੇ ਉਹ ਵੀਡੀਓ ਤੇ ਲਈ ਲਈ ਜਾਂਦੇ ਆ।
ਠੀਕ ਹੈ। ਮਤਲਬ ਕਿ ਮਾਲ ਹੁਣ ਪੂਰਾ ਵਿਕਣ ਦਿਆ ਕਿ
ਹਾਂਜੀ ਹਾਂਜੀ। ਪੂਰਾ ਹਰਪ੍ਰੀਤ ਗਹਿਮਾ ਗਹਿਮ ਵਿਕਣ ਡਿਆ, ਰੋਜ਼ ਦੀਆਂ ਮੰਨ ਲਓ ਵੀ ਤਿੰਨ ਚਾਰ ਮੱਝਾਂ ਆਪਾਂ ਵੇਚਣ ਡਏ ਆ।
ਬਾਜ਼ਾਰ ਵਧੀਆ ਚੱਲਣ ਦਿਆ ਹੁਣ ਹਨਾ?
ਪੂਰਾ ਵਧੀਆ ਹਰਪ੍ਰੀਤ ਚੱਲਣ ਡਿਆ।
ਠੀਕ ਆ। ਤੇ ਹੁਣ ਵੀ ਪਹਿਲਾਂ ਕਹਿੰਦੇ ਸੀ ਵੱਧ ਆ, ਦੋ ਹੀ ਰਹਿ ਗਈਆਂ ਹੁਣ ਬਸ।
ਹਾਂਜੀ ਹਾਂਜੀ। ਦੋ ਰਹਿ ਗਈਆਂ ਹਰਪ੍ਰੀਤ ਮੱਝਾਂ ਤੇ ਤੁਹਾਨੂੰ ਕੱਲ ਗੱਲ ਹੋਈ ਤਾਂ ਆਪਾਂ ਚਾਰ ਹੀ ਤੇ ਉਹ ਚਵੇਂ ਵੇਚ ਗਈਆਂ, ਇਹ ਅੱਜ ਹੀ ਆਈਆਂ, ਹੁਣੇ ਆਈਆਂ, ਅੱਧਾ ਘੰਟਾ ਹੋ ਗਿਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਪਹਿਲਾਂ ਫਿਰ ਮੱਝ ਵਿਖਾ ਦਈਏ, ਗਾਂ ਵਿਖਾ ਦਈਏ?
ਚਲੋ ਮੱਝ ਦਿਖਾ ਦਿਓ।
ਚਲੋ ਫਿਰ ਪਹਿਲਾਂ ਮੱਝ ਹੀ ਵਿਖਾ ਦਿੰਦੇ ਆ। ਇਹ ਭੋਡੀ ਜੇ ਸਿੰਗਾਂ ਤੋਂ ਬਿਨਾਂ ਹੀ ਆ।
ਭੋ ਹਾਂਜੀ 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 ਹਰਪ੍ਰੀਤ ਜੀ ਭੋਡੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਮਹੀਨਾ ਹੋ ਗਿਆ ਜਾਂ ਡੇਢ ਲਾ ਲਿਆ, ਮਗਰ ਕੱਟੀ ਆ, ਮਗਰ ਕੱਟੀ ਆ।
ਅੱਛਾ, ਮਗਰ ਕੱਟੀ ਹੈਗੀ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਵੀ ਬਾਰਾਂ ਤੇਰਾਂ ਕਿਲੋ, ਆਪਾਂ ਦਸ ਲੀਟਰ ਦੀ ਗਰੰਟੀ ਦੇਣੀ ਆ।
ਅੱਛਾ, ਪੱਕਾ ਦੁੱਧ ਜਿਹੜਾ ਘਰੋਂ ਚਵਾ ਕੇ ਦੋਗੇ?
ਹਾਂਜੀ। ਚਵਾ ਕੇ ਤਾਂ ਦਸ ਹੋਊ ਬਾਰਾਂ ਕਿਲੋ ਹੀ, ਪਰ ਆਪਾਂ ਦਸਾਂ ਦੀ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਓ ਫਿਰ ਤੋਰੀਏ ਅਸੀਂ। ਮੈਂ ਦੇਖ ਸਕਦੇ, ਬਾਕੀ ਥੱਲਿਓਂ ਜਿਹੜੀ ਆ
ਆਹ ਵੀ ਹਰਪ੍ਰੀਤ ਜੀ ਕੱਟੀ ਆ।
ਸਫਾਈਆਂ 'ਚ ਆ ਤੇ ਮਗਰ ਵੀ ਇਹਦੇ ਕੱਟੀ ਆ। ਕੱਟੀ ਤੁਹਾਨੂੰ ਹੁਣੇ ਦਿਖਾ ਦਿੰਦੇ ਹਾਂ। ਕੱਟੀ ਜੇ, ਬਾਕੀ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦੀ ਆ।
ਹਰਪ੍ਰੀਤ ਜੀ ਉਹ ਘਰ ਵਾਲੇ ਆਂਦੇ ਸੀ ਵੀ ਅਸੀਂ ਦੋ ਥਣ ਕੱਟੀ ਨੂੰ ਛੱਡਦੇ ਰਹੇ ਆ, ਮਗਰ ਇਹ ਖਲੀ ਦੀ ਕੱਟੀ ਤਿਆਰ ਹੋਣ ਡਈ ਆ।
ਅੱਛਾ,
ਠੀਕ ਆ, ਚੰਗਾ ਭਰਾਇਆ ਉਹਨਾਂ ਤੇ ਕੋਲ ਲੈ ਜੂਗਾ ਤੇ ਛੇ ਮਹੀਨੇ ਜੇ ਕੱਟੀ ਨਾਲ ਰਲ ਜਾਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ 'ਚ ਪਹੁੰਚ ਕਰੀਏ ਵੀਰ ਜੀ ਇਹਦੀ ਫਿਰ?
ਹਰਪ੍ਰੀਤ ਜੀ ਇਹੋ ਜਿਹੀਆਂ ਮੱਝਾਂ ਦਾ ਤਾਂ ਮੁੱਲ ਲੋਕੀ ਸੱਤਰ ਹੀ ਪਝੱਤਰ ਹੀ ਮੰਗੀ ਜਾਂਦੇ ਆ, ਅੱਗੇ ਤੁਸੀਂ ਦੱਸ ਦਿਓ ਜਿੰਨੇ ਆਖੋ ਉਨੇ ਦੇ ਦਿੰਦੇ ਆਪਾਂ।
ਹਾਂਜੀ, ਕਰ ਦਈਏ ਜਾਇਜ਼ ਜਿਹਾ।
ਸੱਤਰ ਦੀ ਰੁਪਏ ਫਿਰ ਦੇ ਦਈਏ,
ਨਹੀਂ ਕਰੀਏ ਵਿੱਚ ਮਾਨਤਾ ਨਾ।
ਕਿੰਨਾ ਕਰੀਏ ਤੁਸੀਂ ਦੱਸ ਦਿਓ ਰੁਪਏ ਕੋਈ, ਜਿੱਦਾਂ ਤੁਸੀਂ ਆਖੋ ਉਦਾਂ ਆਪਾਂ ਕਰ ਲਾਂਗੇ।
ਤਿੰਨ ਹਜ਼ਾਰ ਕਰ ਦਈਏ ਮਨ।
ਦੋ ਹੋਰ ਛੱਡ ਦੇਣੇ ਰੁਪਏ ਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਪਹੁੰਚ,
ਪੈਂਹਠ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਸੌ ਕਿਲੋਮੀਟਰ ਤੱਕ ਪਹੁੰਚ ਕਰ ਦੋਗੇ।
ਹਾਂਜੀ ਹਾਂਜੀ ਹਰਪ੍ਰੀਤ ਕਰ ਦਾਂਗੇ।
ਠੀਕ ਹੈ ਜੀ। ਤੇ ਦੁੱਧ ਦਸ ਕਿਲੋ ਪੱਕਾ ਹੈਗਾ ਜੀ?
ਹਾਂਜੀ, ਦੁੱਧ ਦਾ ਰੁਪਏ ਜੀ ਮੇਰੇ ਘਰ ਬਸ ਦੋ ਜਾਂ ਤਿੰਨ ਡੰਗ ਕੋਈ ਚੋਕੇ ਖੜੇ ਤੇ ਗੇਟੋਂ ਬਾਹਰ ਚਲ ਗਈ, ਆਪਣੀ ਕੋਈ ਗਰੰਟੀ ਨਹੀਂ, ਕਿਉਂਕਿ ਸਾਡੇ ਹੁਣ ਘਰ ਵੱਜੀ ਆ, ਸਾਨੂੰ ਪਤਾ ਕਿੰਨਾ ਦੁੱਧ ਆ।
ਅੱਛਾ, ਤੁਹਾਡੇ ਘਰ ਦੀ ਗਰੰਟੀ ਹੈ? ਹਾਂਜੀ, ਠੀਕ ਹੈ ਜੀ,
ਉੱਥੇ ਜਾ ਕੇ ਮੁੜ ਕੇ ਲੋਕੀ ਪੱਠੇ ਨਾ ਪਾਉਣ, ਮੁੜ ਕੇ ਆਹ ਨਾ ਕਰਨ, ਫਿਰ ਆਪਾਂ ਲਾਮਾ ਨਹੀਂ ਲੈਣਾ।
ਠੀਕ ਹੈ।
ਹਾਂ, ਆਪਣੇ ਘਰੋਂ ਜਿੱਦਾਂ ਮਰਜ਼ੀ ਕਿਸੇ ਤਸੱਲੀ ਕਰਕੇ ਖੜੇ ਆ ਰੁਪਏ ਜੀ।
ਤੁਹਾਡੇ ਘਰੋਂ ਕੇ ਤਸੱਲੀ ਕਰੇ ਹਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਦੂਸਰੇ ਨੰਬਰ ਤੇ ਆ ਗਈ ਹੈ ਵੀ ਤਾਜੀ ਸੂਈ ਆ, ਬੱਚਾ ਮਗਰ ਨਾਲ ਨਾਲ ਉੱਤੇ ਹੀ ਹੈ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਲੱਗ ਤੇ ਇੱਕ। ਤੇ ਆ ਵੀਰ ਜੀ ਹੁਣ ਜਿਹੜੀ ਦੂਸਰੇ ਨੰਬਰ ਤੇ ਗਾਂ ਵਾ, ਕਿੰਨਵਾਂ ਸੂਆ ਸੂਈ ਜੇ?
ਇਹ ਹਰਪ੍ਰੀਤ ਜੀ ਦੂਸਰਾ ਸੂਆ ਸੂਈ ਆ, ਮੂੰਹ ਛਿੱਗੀ ਹੈ ਜੀ।
ਹਾਂਜੀ। ਅੱਛਾ,
ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਠੀਕ ਆ।
ਅਜੇ ਹਿਸਾਬ ਲਓ ਵੀ ਡੋਕੇ ਡੋਕੇ ਥੋੜੇ ਬਹੁਤੇ ਰਹਿ ਗਏ, ਬਾਕੀ ਸਰ ਵੀ ਪਾਸ ਕਰਕੇ ਚਵਾ ਕੇ ਚੋ ਕੇ ਲੈ ਗਏ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਪਹਿਲੇ ਸੂਏ ਵੀਹ ਕਿਲੋ ਦਿੱਤਾ ਇਹਨੇ।
ਅੱਛਾ,
ਅੱਗੋਂ ਸੇਵਾ ਦੀ ਗੱਲ ਹੈ, ਥੋੜੀ ਹੈਗੀ ਲਿਸ ਪਾਣ ਚ ਆ ਤੇ ਇੱਕ ਤਾਜੀ ਸੂਈ ਆ, ਜੇ ਕੋਈ ਸਾਹਮਣ ਲੈ ਗਿਆ ਫਿਰ ਅਠਾਰਾਂ ਵੀਹ ਕਿਲੋ ਦੁੱਧ ਫਿਰ ਆਰਾਮ ਨਾਲ ਭਰ ਦੂਗੀ।
ਹੁਣ ਇਹਦੀ ਚਵਾਈ ਹੋਈ ਆ?
ਚਵਾਈ ਹੋਈ ਹੈ ਹਰਪ੍ਰੀਤ ਜੀ, ਥੋੜੇ ਬਹੁਤੇ ਡੋਕੇ ਡੋਕੇ ਛੱਡੇ ਸੀ ਜੀ, ਕਿਉਂਕਿ ਹਾਂ ਦੂਰ ਦਾ ਸਫ਼ਰ ਸਾਡਾ, ਤੇ ਬਾਕੀ ਚਵਾਈ ਹੋਈ ਹੈ ਜੀ।
ਅੱਛਾ, ਤੇ ਮੱਝ ਦੀ ਨਹੀਂ ਚਵਾਈ ਹੋਈ ਤੇ ਇਹਦੀ ਇਹਦੀ ਹੋਈ ਆ।
ਨਹੀਂ, ਮੱਝ ਦੀ ਨਹੀਂ ਹੋਈ।
ਲਿਆ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ,
ਹੁਣ ਕਿੰਨਾ ਕੁ ਹੋਊਗਾ ਇਹਦੇ ਕੋਲ ਬੋਲਾ?
ਦੁੱਧ ਹਰਪ੍ਰੀਤ ਜੀ ਤੇਰਾਂ ਹੋ ਜੇ ਚੌਦਾਂ ਹੋ ਜੇ ਇਹਨਾਂ ਤਿਆਰ ਜੀ।
ਤੇਰਾਂ ਚੌਦਾਂ ਦੇ ਲਾਗੇ ਬੰਨੇ ਜਿਹੜਾ ਕਹਿੰਦਾ ਕਿ ਹੈਗਾ। ਬਾਕੀ ਅੱਗੇ ਕੋਈ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਚ ਚਾਖ ਕੇ ਖੜੇ। ਉਸ ਤਰ੍ਹਾਂ ਜਿਹੜੀ ਸੋਹਣੀ ਵੈੜ ਆ, ਚੰਗੇ ਕੱਦ ਕਾਠ ਵਾਲੀ ਆ।
ਆਹ ਨਾੜੂ ਦਿਖਾ ਦਿਓ ਹਰਪ੍ਰੀਤ ਜੀ ਨਾਲ ਬੱਚੇ ਦਾ।
ਬਾਕੀ ਬੱਚਾ ਮਗਰ ਜਿਹੜਾ ਤਾਜ਼ਾ ਹੀ ਆ।
ਆਹ ਵੇਖੋ ਹਰਪ੍ਰੀਤ।
ਤੇ ਇਹਦੇ ਵਿੱਚ ਕਿੰਨੇ ਚ ਕਰਨੀ ਫਿਰ ਪਹੁੰਚ?
ਹਰਪ੍ਰੀਤ ਜੀ ਇਹਦੇ ਜਿੰਨਾ ਹੀ ਆਖੋ ਪੰਤਾਲੀ ਦੀ ਕਰ ਦਈਏ,
ਜੇ ਹੈਗੀ ਕਸਰ ਤੇ ਕੱਢ ਦਈਏ, ਜਾਇਜ਼ ਹੀ ਕਰਦੀ ਹੈ ਫਿਰ।
ਤੁਸੀਂ ਕੱਢਣੇ ਹਰਪ੍ਰੀਤ ਜੀ, ਜਾਇਜ਼ ਹੀ ਕਰਦੀ ਹਰਪ੍ਰੀਤ, ਚਾਲੀ ਹਜ਼ਾਰ ਦੀ ਦੇ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ। ਠੀਕ ਆ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂਜੀ, ਇਹ ਵੀ ਸੌ ਕਿਲੋਮੀਟਰ ਤੱਕ ਹੋ ਜੀ ਫ੍ਰੀ ਪਹੁੰਚ।
ਤੇ ਮੌਕੇ ਤੇ ਘਰੋਂ ਕਿੰਨਾ ਚਵਾ ਕੇ ਦੋਗੇ?
ਦੁੱਧ ਹਰਪ੍ਰੀਤ ਤੇਰਾਂ ਕਿਲੋ ਬਣਾ ਕੇ ਦਊਂਗਾ ਮੈਂ ਜੀ।
ਜਿਹੜਾ ਘਰੋਂ ਤੁਹਾਡੇ ਘਰੋਂ?
ਹਾਂ, ਜਿੱਦਾਂ ਕੋਈ ਰਾਤ ਵੀ ਚਵਾਈ ਕਰਾ ਲੇ, ਦਿਨ ਵੀ ਕਰਾ ਲੇ, ਭਾਵੇਂ ਅਗਲੇ ਦਿਨ ਵੀ ਭਾਵੇਂ ਕੋਈ ਕਰਾ ਲੇ।
ਅੱਛਾ,
ਆਪਣੇ ਇੱਥੇ ਜਿਹੜੇ ਘਰ ਦੀ ਗਰੰਟੀ ਫੁੱਲ ਹੋਊਗੀ ਹਰਪ੍ਰੀਤ ਜੀ,
ਗਰੰਟੀ ਜਿਹੜੀ ਤੁਹਾਡੇ ਘਰ ਦੀ ਆ।
ਘਰ ਦੀ ਘਰ ਦੀ ਹਰਪ੍ਰੀਤ ਜੀ, ਕਿਉਂ ਵੀ ਕੋਈ ਬਾਹਰੋਂ ਜਾ ਕੇ ਕੋਈ ਦੂਰ ਨੇੜੇ ਚੱਲ ਜਾਂਦਾ, ਪਸ਼ੂ ਜੀ ਨਹੀਂ ਲਾਉਂਦਾ, ਮੁੜ ਕੇ ਲਾਮਾ ਦਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਉਹ ਸਾਡੇ ਘਰ ਸਾਨੂੰ ਪਤਾ ਨਾ ਵੀ ਕਿੰਨਾ ਕਿੰਨਾ ਦੁੱਧ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਰਪ੍ਰੀਤ, ਠੀਕ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।